ਇਸ ਟਾਈਮ ਆਪਾਂ ਪਹੁੰਚੇ ਸੀਗੇ ਖੇਤ ਤੇ ਸਾਡੇ ਜਵਾਨ ਸੀਗੇ ਜਿਹੜੇ ਆਲੂ ਲਾਗੇ ਨੇ ਪੱਟਣ, ਤੇ ਹੁਣ ਆਪਾਂ ਸਾਰੀ ਵੀਡੀਓ ਦਿਖਾਵਾਂਗੇ। ਆਲੂ ਇੱਕ ਹੀ ਵੀ ਨਿਕਲਦਾ ਵੀ ਕਿਹੜੇ ਹਿਸਾਬ ਨਾਲ ਆ, ਅੰਦਾਜ਼ਾ ਆਪਾਂ ਇਹ ਜੀ ਲਾ ਲਾਂਗੇ। ਜਦੋਂ ਆਲੂ ਪੱਟਦਾ ਨਾ ਬੰਦਾ, ਹੁਣ ਜਦੋਂ ਮਸ਼ੀਨ ਦੇ ਪਿੱਛੇ ਉਹ ਡਿੱਗਦੇ ਆਗੇ ਆਲੂ ਮਿੱਟੀ ਚੋਂ, ਆਪਾਂ ਨੂੰ ਅੰਦਾਜ਼ੇ ਦਾ ਕੀ ਪਤਾ ਲੱਗ ਜੂ ਵੀ ਕਿੰਨਾ ਕੁ ਨਿਕਲਦਾ। ਤੇ ਪਰ ਤਾਂ ਰੇਟ ਵੀ ਠੀਕ ਸੀਗਾ, ਇੱਕ ਦਾ ਰੇਟ ਵੀ ਸਾਰੇ ਦੱਸ ਰਹੇ ਨੇ ਵਧੀਆ ਹੈਗਾ। ਤੇ ਬਾਕੀ ਹੁਣ ਆਪਾਂ ਉੱਥੇ ਲਵੇ ਜਾ ਕੇ ਦੇਖ ਲੈਂਦੇ ਹਾਂ ਹਨਾ। ਤੇ ਲੱਗੇ ਵੇ ਆ ਪੱਟਣ ਸਾਡੇ ਬੰਦੇ, ਤੇ ਇੱਕ ਟਰੈਕਟਰ ਤੇ ਆ, ਦੂਜਾ ਲੈਣ ਗਿਆ ਕੰਡਾ, ਉਹ ਤੋਰਤਾ। ਤੇ ਬਾਕੀ ਬਈ ਫਸਲਾਂ ਵੀ ਇੱਕ ਹੀ ਕਣਕਾਂ ਵੀ ਵਧੀਆ ਨੇ। ਤੇ ਹੁਣ ਜਿਵੇਂ ਆਹ ਕਣਕ ਆ ਯਾਰ, ਪੂਰੀ ਵਧੀਆ ਕਣਕ ਆ ਬਈ ਹਨਾ। ਇਹੀ ਫਸਲਾਂ ਪਿੱਛੇ ਰੌਲਾ ਪੈਂਦਾ ਦੇਖੋ ਹਨਾ ਆਪਣੇ ਐਮ ਐਸ ਪੀ ਬਾਰੇ। ਤੇ ਹੁਣ ਤੁਸੀਂ ਐ ਹਿਸਾਬ ਲਾ ਲਓ ਵੀ ਹੁਣ ਜੇ ਇਹੀ ਕਣਕ ਆ, ਜੇ ਇਹਦਾ ਰੇਟ ਸੱਤ ਅੱਠ ਸੌ ਰੁਪਈਆ ਘੱਟ ਮਿਲੇ, ਤੇ ਹੁਣ ਆ ਕਿਸਾਨ ਨੇ ਠੇਕਾ ਵੀ ਦੇਣਾ, ਕਿੰਨਾ ਘਾਟਾ ਪੈ ਜਾਂਦਾ। ਤੇ ਹੁਣ ਉੱਥੇ ਦਿਖਾਉਣ ਲੱਗਿਆ ਮੈਂ ਗਾਹਾਂ ਯਾਰ ਹਨਾ, ਆਲੂਆਂ ਦੇ ਝਾੜ ਦੇ ਪਤਾ ਲੱਗੂ। ਬਾਕੀ ਲੇਬਰ ਲੂਬਰ ਲੱਗੀ ਵੀ ਆ, ਤੇ ਉਹ ਲੱਗਿਆ ਵਾ ਟਰੈਕਟਰ ਪੱਟਣ, ਲਵੇ ਜਾ ਕੇ ਦਿਖਾਉਣਾ। ਇੱਧਰ ਸੀ ਬਾਈ ਗੱਟੇ ਗੁੱਟੇ ਹੈਗੇ ਆ ਭਰੇ ਵੇ ਸਾਰੇ, ਆਹ ਲਾਈਨ 'ਚ ਜਿਹੜੇ ਪਏ ਨੇ, ਕਿਉਂਕਿ ਸਾਈਡਾਂ ਤੇ ਮਤਲਬ ਜਿਹੜੀ ਗੋਲੀ ਆ ਉਹ ਜ਼ਰੂਰ ਹੈਗੀ ਆ, ਕਿਉਂਕਿ ਸਾਈਡਾਂ ਤੇ ਪਾਣੀ ਪੂਣੀ ਵੱਧ ਪੈ ਜਾਂਦਾ ਤੇ ਉਹਦਾ ਕਰਕੇ ਗੋਲੀ ਹੈਗੀ ਆ ਵੱਧ ਸਾਈਡਾਂ ਤੇ। ਤਾਂ ਹੁਣ ਜਿਵੇਂ ਵਿੱਚ ਲੈਣਾ ਲੰਬੇ ਲੋਟ ਆ, ਆ ਦੇ ਆਹ ਆਹ ਜਿਵੇਂ ਹੈਗੀ ਆ ਗੋਲੀ ਹੈਗੀ ਆ। ਆਹ ਆਲੂ ਜਾਣੀ ਕਿ ਤਕਰੀਬਨ ਕੀ ਹੈ ਵਧੀਆ ਗਾ, ਕੋਈ ਮੌਸਮ ਦੇ ਹਿਸਾਬ ਨਾਲ ਹੋ ਸਕਦਾ। ਹੁਣ ਮੁੰਡਾ ਸਾਡਾ ਲੱਗਿਆ ਵਾ ਪੱਟਣ, ਬਾਕੀ ਨੌਲੇਜ ਇਹਨੂੰ ਵੱਧ, ਆਪਾਂ ਨੂੰ ਇੰਨੀ ਹੈ ਨਹੀਂ ਨੌਲੇਜ। ਆਹ ਤੇ ਜਿਵੇਂ ਆਹ ਲਾਈਨ 'ਚ ਆਲੂ ਪਏ ਨੇ, ਇਹ 'ਚ ਗੋਲੀ ਘੱਟ ਆ ਤੇ ਹੈ ਤਕਰੀਬਨ ਆਲੂ ਵਧੀਆ ਇੱਕ ਹੀ ਸਾਰਾ। ਬਾਕੀ ਰੇਟ ਦਾ ਤਾਂ ਉਹਨੂੰ ਪੁੱਛਦੇ ਆ ਵੀ ਕੀ ਰੇਟ ਰੂਟ ਕਰਿਆ ਵਾ ਹਨਾ, ਉਹਨੂੰ ਪਤਾ ਹੋਊ ਵੱਧ। ਉਹ ਲੱਗਿਆ ਵਾ ਟਰੈਕਟਰ ਨਾਲ ਪੱਟਣਾ, ਤੇ ਬਾਕੀ ਇਹੀ ਕਰਦਾ ਹੁੰਦਾ ਗੱਲਬਾਤ ਜਿਹੜੀ ਕਰਦਾ ਹੁੰਦਾ ਉੱਥੇ ਜਿੱਥੇ ਆਲੂ ਵੇਚ ਕੇ ਆਉਣਾ ਮੰਡੀ 'ਚ। ਇਹ ਲੁਧਿਆਣੇ ਜਾਂਦੇ ਹੁੰਦੇ ਆਪਣੇ ਆਮ ਤਾਂ। ਤੇ ਆਲੂ ਦਾ ਤਕਰੀਬਨ ਸਾਈਜ਼ ਸੂਝ ਵੀ ਵਧੀਆ ਹੈਗਾ। ਆਹ ਦੇ ਹੁਣ ਜਿਵੇਂ ਹੈਗੀ ਆ ਲਵੇ ਲਾਉਣੇ, ਜਿੱਥੇ ਪਾਣੀ ਹੈਗਾ ਸੀ ਜ਼ਿਆਦੇ, ਉੱਥੇ ਹੀ ਹੈਗੀ ਆ ਜਿਹੜੀ ਹੈਗੀ ਸੀ ਗੋਲੀ ਵੱਧ, ਉਹ ਗੋਲੀਆਂ ਨਹੀਂ ਹੈਗੀਆਂ। ਤੇ ਬਾਕੀ ਲੇਬਰ ਸਾਡੀ ਉਹ ਲੱਗੀ ਵੀ ਆ ਸਾਹਮਣੇ, ਤੁਹਾਨੂੰ ਸਾਰਾ ਹੀ ਦੀਂਦਾ ਹੈਗਾ ਹਨਾ। ਤੇ ਬਾਕੀ ਰੇਟ ਦਾ ਆਪਾਂ ਇਹਨੂੰ ਪੁੱਛ ਲੈਂਦੇ ਆ ਹਨਾ, ਰੇਟ ਦਾ ਪਤਾ ਲੱਗ ਜੂ। ਅੱਛਾ, ਇਹ ਕੀ ਉਹ ਰੇਟ ਕੀ ਆ?
ਪੰਜ ਸੌ ਸੱਤਰ, ਪੰਜ ਸੌ।
ਹੈ?
ਪੰਜ ਸੌ ਤੋਂ ਲੈ ਕੇ ਪੰਜ ਸੌ ਸੱਤਰ ਤੱਕ।
ਪੰਜ ਸੌ ਤੋਂ ਲੈ ਕੇ ਪੰਜ ਸੌ ਸੱਤਰ ਤੱਕ।
ਤੇ ਬਾਈ ਰੇਟ ਜਿਹੜਾ ਕਰਿਆਗਾ ਲੁਧਿਆਣੇ ਹਨਾ, ਤੇ ਉਹ ਇਹਨੇ ਕਰਿਆ ਪੰਜ ਸੌ। ਆ ਵਿੱਚ ਹੀ ਆ ਗੋਲੀ ਗਾਲੀ ਜਿਹੜੀ ਜ਼ਿਆਦੇ ਆ ਉਹ ਨਹੀਂ ਪਾਉਣੀ ਹੈਗੀ, ਥੋੜੀ ਜਿਹੀ ਕੱਢ ਕੇ ਹਨਾ, ਉਹ ਹਿਸਾਬ ਨਾਲ ਕਹਿੰਦਾ ਗਾ ਇਹ। ਤੇ ਰੇਟ ਆ ਜਿਹੜਾ ਪੰਜ ਸੌ ਤੋਂ ਲੈ ਕੇ ਪੰਜ ਸੌ ਸੱਤਰ ਤੱਕ ਹੈਗਾ ਗਾ। ਤੇ ਊਂ ਤਾਂ ਮੈਂ ਤਾਂ ਸੁਣਿਆ ਸੀਗਾ ਵੀ ਛੇ ਸਾਢੇ ਛੇ ਸੌ ਇਹਨਾਂ ਦਾ, ਬਸ ਇੱਥੇ ਕੁ ਮੰਨ ਲਓ ਵੀ ਇੰਨਾ ਕੁ ਕਰਿਆ ਵਾ ਰੇਟ ਆ, ਫਿਰ ਵੀ ਠੀਕ ਆ। ਤੇ ਆਲੂ ਸੱਚ ਪੁੱਛਣ ਵਾਲਾ ਰਹਿ ਗਿਆ, ਆਪਾਂ ਆਲੂ ਪੁੱਛਦੇ ਆ ਕਿੰਨਾ ਨਿਕਲਿਆ ਆਉਂਦਾ ਹਨਾ, ਪਰ ਕੀ ਨਿਕਲਿਆ ਸੀਗਾ, ਆਪਾਂ ਹੁਣ ਵੀ ਇਹ ਤੋਂ ਪੁੱਛ ਲੈਂਦੇ ਆ। ਆਲੂ ਦਾ ਆਪਾਂ ਪਤਾ ਕਰ ਲੈਂਦੇ ਆ ਪਰ ਕੀ ਨਿਕਲਿਆ ਸੀਗਾ।
ਪਰ ਕਿੰਨਾ ਨਿਕਲਿਆ ਜੀ ਆਲੂ? ਪਰ ਇੱਕ ਸੌ ਨੱਬੇ ਗੱਟੇ।
ਤੇ ਐਕੀ ਕਿੰਨੀ ਝਾਕ ਆ ਓਏ?
ਫੈਂਕੇ ਦੋ ਸੌ, ਇੱਕ ਸੌ ਨੱਬੇ, ਦੋ ਸੌ।
ਤੇ ਹੁਣ ਬਾਈ ਐਕੀ ਜਿਹੜਾ ਮਤਲਬ ਝਾੜ ਆਲੂ ਦਾ, ਇਹ ਕਹਿੰਦਾ ਵੀ ਦੋ ਸੌ ਦਾ ਨੇੜੇ ਗੱਟਾ ਨਿਕਲ ਸਕਦਾ, ਤੇ ਹੋ ਸਕਦਾ ਇਹ ਕਹਿੰਦਾ ਵੀ ਵੱਧ ਵੀ ਨਿਕਲ ਸਕਦੇ ਆ, ਪਰ ਇੱਕ ਸੌ ਨੱਬੇ ਗੱਟੇ ਕਹਿੰਦਾ ਗਾ ਇਹ। ਇੱਕੀ ਹੋ ਸਕਦਾ ਦਸ ਪੰਦਰਾਂ ਗੱਟੇ ਨੇ ਜਿਹੜੇ ਹਿਸਾਬ ਨਾਲ ਹੈਗੇ ਆਲੂ, ਹੋ ਸਕਦਾ ਵੱਧ ਨਿਕਲ ਸਕਦੇ ਆ ਹਨਾ, ਇਹ ਹੋ ਸਕਦਾ। ਬਾਕੀ ਝਾੜ ਯਾਰ ਇੱਕ ਹੀ ਆਲੂ ਦਾ ਨਿਕਲਦਾ, ਦੇਖੋ ਆ ਵਿੱਚ ਹੀ ਪਿਆ ਗਾ ਜਿਹੜਾ ਉਹ ਦੱਸੀ ਜਾਂਦਾ ਆਲੂ ਜ਼ਮੀਨ ਦੇ ਵਿੱਚ ਪਿਆ ਆ। ਤੇ ਹੁਣ ਤੁਸੀਂ ਵੀ ਹੁਣ ਸਾਰਾ ਦੇਖ ਹੀ ਲਓ। ਆ ਤੇ ਜਿਵੇਂ ਆਹ ਆਲੂ ਆਹ ਆਹ ਲਾਈਨ 'ਚ ਪਏ ਆ, ਇਹ ਸਾਰੇ ਵਧੀਆ ਪਏ ਆ ਆਲੂ, ਝਾੜ ਹੈਗਾ ਵਧੀਆ, ਗੋਲੀ ਘੱਟ ਆ। ਜਿਹੜੀ ਆਹ ਸੀਗੇ ਦੱਲੇ ਬੱਲੇ ਕਹਿੰਦੇ ਨੇ ਜਿਨ੍ਹਾਂ ਨੂੰ, ਇਹਨਾਂ 'ਚ ਹੈਗਾ ਥੋੜਾ ਜਿਹਾ ਬਰੀਕ ਗੋਲੀ ਆ। ਅਤੇ ਬਾਕੀ ਬਾਈ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਬਾਕੀ ਪੇਜ ਨੂੰ ਜੇ ਫੇਸਬੁੱਕ ਤੇ ਦੇਖਦੇ ਹੋ ਤਾਂ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ।